ਨਾਮ ਆ, ਕਿਹੜਾ ਟਰੈਕਟਰ ਤੁਸੀਂ ਅੱਜ ਇੱਥੇ ਜਿਹੜਾ ਖਰੀਦਿਆ ਹੈ?
ਅਸੀਂ ਫੋਰ ਬਾਈ ਫੋਰ ਕੁਬੋਟਾ,
ਪਚਵੰਜਾ ਜ਼ੀਰੋ।
ਇਹ ਸਾਨੂੰ ਬਹੁਤ ਪਸੰਦ ਆਇਆ। ਅਸੀਂ ਸੋਨਾਲੀਕਾ ਵੱਲ ਲੈਣ ਦੀ ਰਹੇ ਸੀਗੇ। ਮੇਰੇ ਭਰਾ ਸਰਪੰਚ ਸੁਖਮੰਦਰ ਸਿੰਘ ਲੁਹਾਰਾ, ਜਿਨ੍ਹਾਂ ਸਾਨੂੰ ਚੰਗੀ ਰਾਏ ਦਿੱਤੀ, ਇਹਨਾਂ ਕੋਲ ਦੋ ਸਾਲ ਹੋ ਗਏ ਛੋਟਾ ਟਰੈਕਟਰ ਲਿਆ ਹੋਇਆ ਕੁਬੋਟਾ ਫੋਰ ਬਾਈ ਫੋਰ, ਤੇ ਉਹਦਾ ਕਰਕੇ ਸਾਨੂੰ ਚੰਗੇ ਰਾਹ ਪਾਇਆ ਕੋਈ ਦਿੱਤੀ ਸਾਨੂੰ ਵੀ ਟਰੈਕਟਰ ਇਹ ਲੈਣਾ।
ਦੂਜੇ ਟਰੈਕਟਰਾਂ ਨਾਲੋਂ ਵਧੀਆ ਫੰਕਸ਼ਨ ਨੇ?
ਬਹੁਤ ਸੋਹਣਾ ਟਰੈਕਟਰ, ਸਾਰੇ ਪਾਸੋਂ ਸਹੀ ਟਰੈਕਟਰ, ਇੱਕ ਨੰਬਰ ਟਰੈਕਟਰ। ਅਸੀਂ ਚਲਾ ਕੇ ਦੇਖਿਆ ਪਹਿਲਾਂ ਇਹਨਾਂ ਟਰੈਕਟਰ, ਛੋਟਾ ਇਹਨਾਂ ਕੋਲ ਟਰੈਕਟਰ।
ਖੇਤੀ ਦੇ ਪਰਪਜ਼ ਲਈ ਇਹ
ਇੱਕ ਨੰਬਰ ਟਰੈਕਟਰ ਹੈ ਜੀ।
ਮਤਲਬ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦਾ ਜਿਹੜੇ ਭਰਾ ਕੋਲ ਟਰੈਕਟਰ ਲੈਣਾ, ਕੁਬੋਟਾ ਟਰੈਕਟਰ ਲਓ ਬਵੰਜਾ ਦੋ ਚਾਰ।
ਕੰਪਨੀ ਤੇ ਕਿੰਨਾ ਕੁ ਵਿਸ਼ਵਾਸ ਹੈ, ਜਿਹੜਾ ਨਾਮ ਆ ਕੰਪਨੀ?
ਪੂਰਾ ਵਿਸ਼ਵਾਸ ਸਾਨੂੰ।
ਕਹਿੰਦੇ ਜਾਪਾਨੀ ਟੈਕਨੋਲੋਜੀ ਹੈ।
ਹਾਂਜੀ ਹਾਂ, ਪੂਰੀ ਜਪਾਨੀ ਆ। ਹਾਂਜੀ।
ਪਹਿਲਾਂ ਤੁਸੀਂ ਕਿੰਨੇ ਸਾਲ ਹੋ ਗਏ ਇਹਨੂੰ, ਇਸ ਟਰੈਕਟਰ ਨੂੰ ਵਰਤਦੇ ਨੂੰ, ਅੱਜ ਫੇਰ ਇੱਕ
ਨਹੀਂ, ਮੇਰੇ ਭਰਾ ਸੁਖਮੰਦਰ ਸਿੰਘ ਸਰਪੰਚ, ਇਹਨਾਂ ਕੋਲ ਦੋ ਸਾਲ ਹੋ ਗਏ ਲਏ ਨੂੰ।
ਅੱਛਾ, ਵਧੀਆ।
ਛੋਟਾ ਟਰੈਕਟਰ ਆ, ਪੂਰਾ ਬਹੁਤ ਵਧੀਆ ਟਰੈਕਟਰ ਚੱਲ। ਅਸੀਂ ਵੀ ਉਹਦਾ ਕੰਮ ਕੁਮ ਲੈਂਦੇ ਹਾਂ, ਵਰਤਦੇ ਹਾਂ ਭਰਾ ਭਰਾ ਬਣ ਕੇ। ਸਾਡੇ ਕੋਲ ਦੋ ਟਰੈਕਟਰ ਅੱਗੇ ਵੀ ਹੈਗੇ ਆ, ਨਾੜ ਗੱਡੀ ਹੈਗਾ, ਸਾਨੂੰ ਸੱਠ ਵੀ ਹੈਗੇ ਆ, ਪਰ ਸਾਨੂੰ ਉਹ ਸਭ ਟਰੈਕਟਰ ਚੰਗਾ ਹੀ ਲੱਗਿਆ।
ਤੇ ਕੰਪਨੀ ਗਾਰੰਟੀ ਵੀ ਦੇ ਰਹੀ ਹੈ ਕੋਈ?
ਹਾਂਜੀ, ਪੰਜ ਸਾਲ ਦੀ ਗਰੰਟੀ।
ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਤੇ ਹਰ ਇੱਕ ਵੀਰੇ ਕਹਿਣਾ ਵੀ ਜਿਹਨੇ ਭਰਾ ਟਰੈਕਟਰ ਲੈਣਾ, ਕੁਬੋਟਾ ਟਰੈਕਟਰ ਤੁਸੀਂ ਚਾਰ ਲਓ।
ਟਰੈਕਟਰ ਲਾਂਚ ਕੀਤਾ, ਕਿਸ ਤਰ੍ਹਾਂ ਦੀ ਲੋਕਾਂ ਦੀ ਪਸੰਦ ਬਣਦਾ ਜਾ ਰਿਹਾ ਇਹ?
ਟਰੈਕਟਰ ਪੁਰਾਣਾ ਲਾਂਚ ਹੋਇਆ ਹੋਇਆ ਵਾ, ਅੱਜ ਅਸੀਂ ਡਿਲੀਵਰੀਆਂ ਜ਼ਿਆਦਾ ਕੀਤੀਆਂ ਨੇ ਤੇ ਜਿਹਦੇ ਕਰਕੇ ਟਰੈਕਟਰ ਪਹਿਲੀ ਪਸੰਦ ਲੋਕਾਂ ਦਾ ਬਣਿਆ, ਕਿਉਂਕਿ ਇੱਕ ਪਿਸਟਨ ਤੇ ਚਾਰ ਚਾਰ ਬਾਲ ਨੇ ਇਹਦੇ।
ਕਿਸ ਤਰ੍ਹਾਂ ਦੀ ਮੰਗ ਨਿਕਲ ਕੇ ਆਈ ਹੈ ਇਹਦੀ?
ਵਧੀਆ, ਠੀਕ ਆ, ਬਹੁਤ ਵਧੀਆ ਰਿਕੁਆਇਰਮੈਂਟ ਨਿਕਲ ਰਹੀ ਹੈ।
ਅੱਜ ਜਿਹੜਾ ਫਸਟ ਪ੍ਰਾਈਜ਼ ਵੀ ਮਿਲਿਆ ਤੁਹਾਡੇ ਸਟਾਲ ਨੂੰ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨ ਭਰਾਵਾਂ ਦਾ ਯੋਗਦਾਨ ਕਿੰਨਾ?
ਹਾਂਜੀ, ਬੜਾ ਵਧੀਆ ਬਾਈ ਇਹ ਪਲੇਟਫਾਰਮ ਜਿਹੜਾ ਜਿੰਨਾ ਵੀ ਆ, ਉਹ ਇਹ ਇਹ ਵੀ ਹਰ ਫਾਰਮਰ ਨੂੰ ਆਪਣੇ ਇੱਥੇ ਆ ਕੇ ਡਾਇਰੈਕਟ ਚੀਜ਼ ਪਰਚੇਜ਼ ਕਰਨ ਦਾ ਮੌਕਾ ਮਿਲਦਾ, ਬਹੁਤ ਵਧੀਆ ਗੱਲ ਹੈ।
ਕੋਈ ਸਬਸਿਡੀ ਵੀ ਮਿਲ ਰਹੀ ਹੈ ਇਸ ਨੂੰ?
ਹਾਂਜੀ, ਸਬਸਿਡੀ ਪੂਰੀ।
ਫੰਕਸ਼ਨ ਕੀ ਕੀ ਨੇ ਜੀ ਇਹ ਟਰੈਕਟਰ ਦੇ, ਦੂਜੇ ਟਰੈਕਟਰ
ਟਰੈਕਟਰ ਦੇ ਇੱਕ ਪਿਸਟਨ ਤੇ ਚਾਰ ਚਾਰ ਬਾਲ ਨੇ ਤੇ ਸੈਂਕਰੋਮੇਸ਼ ਗੇਅਰ ਆ, ਬੂਸਟ ਕੰਪਨਸੇਟਰ ਆ ਤੇ ਕਾਫੀ ਹੋਰ ਬੂਸਟ ਕੰਪਨਸੇਟਰ।
ਜੀ?
ਲਿਫਟ ਦੀ ਕਪੈਸਿਟੀ ਜਿਹੜੀ ਆ ਇੱਕੀ ਸੌ ਕਿਲੋ ਦੀ ਆ। ਇਹੋ ਜਿਹੇ ਤੇਲ ਘੱਟ ਖਾਣ ਦੀ ਹੈ।
ਸਟਾਰਟਿੰਗ ਰੇਂਜ ਕਿੰਨੇ ਕੁ ਦੀ ਹੈ
ਰੇਂਜ ਇਹਦੀ ਨੌ ਪਚਾਸੀ ਤੋਂ ਸਟਾਰਟ ਹੋ ਜਾਂਦੀ ਹੈ।
ਤੇ ਸਬਸਿਡੀ ਦੇ ਨਾਲ?
ਸਬਸਿਡੀ ਝੋਨੇ ਵਾਲੀਆਂ ਮਸ਼ੀਨਾਂ ਤੇ ਆ, ਟਰੈਕਟਰਾਂ ਤੇ ਨਹੀਂ।
ਲੋਨ ਵਗੈਰਾ, ਫਾਈਨਾਂਸ
ਆ ਲੋਨ ਦੀ ਫੈਸਿਲਿਟੀ ਜਿਹੜੀ ਆ ਐਸ ਬੀ ਆਈ ਬੈਂਕ ਵੱਲੋਂ, ਦੂਜੇ ਵੱਲੋਂ ਆ।
ਕੀ? ਇਹਦੇ ਕਲਰ ਕਿਹੜੇ ਕਿਹੜੇ ਆਉਂਦੇ ਆ?
ਕਲਰ ਇੱਕੋ ਹੀ ਆਉਂਦਾ ਜੀ ਇਹਦਾ, ਜਿਹੜਾ ਵਰਲਡ ਫੇਮਸ ਕਲਰ ਆ ਉਹੀ ਹੈ।
ਕਿੰਨੇ ਟਰੈਕਟਰ ਅੱਜ ਇੱਥੋਂ ਸੇਲ ਹੋਏ ਆ ਟਰੈਕਟਰ?
ਅੱਜ ਨੱਬੇ ਬਾਨਵੇਂ ਟਰੈਕਟਰ ਸੇਲ ਹੋਏ ਸਾਰੇ ਪੰਜਾਬ ਦੇ।
Thank you.